ਬਸਪਾ ਅੰਬੇਡਕਰ ਪਾਰਟੀ ਵੱਲੋਂ ਜੋ ਕਿ ਇੱਕ ਅੱਠ ਵੀਹ ਸੌ ਚੌਵੀ ਤੋਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਸਾਢੇ ਬਾਰਾਂ ਪ੍ਰਤੀਸ਼ਤ ਰਿਜ਼ਰਵੇਸ਼ਨ ਨੂੰ ਲਾਗੂ ਕਰਾਉਣ ਲਈ ਬਸਪਾ ਅੰਬੇਡਕਰ ਪਾਰਟੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ।
ਉਹ ਆਈਡੀ ਲਗਾ ਬਸ, ਬਾਕੀ ਮੇਰੇ ਕੋਲ ਹੈਗਾ ਵਾ। ਆਈਡੀ ਲਗਾ, ਬਾਕੀ ਹੈਗਾ ਮੇਰੇ ਕੋਲ। ਓ ਯਾਰ, ਕਿਉਂ ਫਰੇਮ ਲਾਣ ਡੇ ਜੇ?
ਪਹਿਲੋਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਸੱਠ ਵਿਧਾਨ ਸਭਾ ਦੇ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ, ਪਰ ਮੁੱਖ ਮੰਤਰੀ ਸਾਹਿਬ ਗੂੜ੍ਹੀ ਨੀਂਦੇ ਜਾਗੇ, ਅੱਜ ਤੱਕ ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ।
ਭਾਈ, ਥੋੜਾ ਜਿਹਾ ਉਧਰ ਕਰੋ ਯਾਰ ਤੁਸੀਂ ਫਰੇਮ, ਤੁਹਾਡਾ ਹੱਥ ਆਣ ਡਿਆ ਵਿੱਚ।
ਭਾਈ ਦੈਨਿਕ ਸਵੇਰਾ ਉੱਤੇ ਕਰਿਓ।
ਪਰ ਅੱਜ ਚੌਥਾ ਡੀਸੀ ਸਾਹਿਬ ਰਾਹੀਂ, ਜਿਹਦੀ ਲੜੀ ਦੀ ਤਹਿਤ ਅੱਜ ਸਤਾਰਾਂ ਤਰੀਕ ਨੂੰ ਅੰਮ੍ਰਿਤਸਰ ਦੇ ਡੀਸੀ ਸਾਹਿਬ ਰਾਹੀਂ ਬਹੁਤ ਵੱਡੀ ਗਿਣਤੀ 'ਚ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ।
ਭਾਈ ਆਈਡੀ ਉੱਤੇ ਕਰਿਓ।
ਜੇ ਮੁੱਖ ਮੰਤਰੀ ਸਾਹਿਬ ਹਜੇ ਵੀ ਤੱਕ ਇਹਨਾਂ ਨੇ ਜਾਗ ਕੇ ਵਾਲਮੀਕੀ ਮਜ੍ਹਬੀ ਸਿੱਖਾਂ ਦਾ ਕੋਟਾ ਬਹਾਲ ਕਰਨ ਦੀ ਕੋਸ਼ਿਸ਼ ਨਾ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਡੀਸੀਆਂ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਕੇ ਉਹ ਤੋਂ ਬਾਅਦ ਚੰਗੀ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਪ੍ਰਧਾਨ ਸਾਹਿਬ, ਹੁਣ ਜਿਮਨੀ ਚੋਣ ਤਰਨ ਤਾਰਨ ਦੀ ਵਿਧਾਨ ਸਭਾ ਤੇ ਵੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੂੰ। ਮੁੱਖ ਮੰਤਰੀ ਸਾਹਿਬ, ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਦੀ ਆ। ਸਾਢੇ ਤਿੰਨ ਕਰੋੜ ਚੋਂ ਪੈਂਹਠ ਤੋਂ ਸੱਤਰ ਲੱਖ ਦੀ ਆਬਾਦੀ ਵਾਲਾ ਵਾਲਮੀਕਿ ਮਜ੍ਹਬੀ ਸਿੱਖ ਸਮਾਜ ਆ। ਜੇਕਰ ਤੁਸੀਂ ਵੀਹ ਸੌ ਸਤਾਈ ਤੱਕ ਜੇਕਰ ਇਹਨਾਂ ਦਾ ਕੋਟਾ ਬਹਾਲ ਨਾ ਕੀਤਾ, ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦਾ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ। ਅਠੱਤਰ ਸਾਲ ਦੇਸ਼ ਦੀ ਆਜ਼ਾਦੀ 'ਚ ਵਾਲਮੀਕਿ ਮਜ੍ਹਬੀ ਸਿੱਖਾਂ ਨੇ ਪੰਜਾਬ ਅਤੇ ਦੇਸ਼ ਅੰਦਰ ਸਰਕਾਰਾਂ ਬਣਾਈਆਂ, ਪਰ ਇਹਨਾਂ ਦੀ ਵੱਧ ਗਿਣਤੀ ਨੂੰ ਦੇਖਦੇ ਹੋਏ ਹਰ ਪਾਰਟੀ ਨੇ ਇਹਨਾਂ ਦੇ ਵੋਟ ਬੈਂਕ ਨੂੰ ਇਸਤੇਮਾਲ ਕੀਤਾ ਔਰ ਇਹਨਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ ਅਠੱਤਰ ਸਾਲਾਂ ਬਾਅਦ ਅੱਜ ਜੋ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆ ਵੀ ਰਹੇ ਆ ਔਰ ਇਕੱਠੇ ਵੀ ਹੋਏ ਆ, ਇਹ ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ ਵੀਹ ਸੌ ਸਤਾਈ 'ਚ ਪੰਜਾਬ ਦਾ ਮੁੱਖ ਮੰਤਰੀ ਵਾਲਮੀਕਿ ਮਜ੍ਹਬੀ ਸਿੱਖਾਂ ਚੋਂ ਪੈਦਾ ਕਰਕੇ ਆਪਣੇ ਹੱਕਾਂ ਦੀ ਆਪ ਰਾਖੀ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਹੋ ਚੁੱਕੀ।
ਆਪ ਤੋਂ ਮੰਗ ਪੱਤਰ ਐਕਸੈਪਟ ਕੀਤਾ, ਜੋ ਕਿ ਆਪਣੇ ਕੋਲ ਬੀਐਸਪੀ ਅੰਬੇਦਕਰ ਜਿਹੜੀ ਐਸੋਸੀਏਸ਼ਨ ਆਈ ਨੇ, ਜਿਹੜੇ ਉਹਨਾਂ ਦੇ ਪ੍ਰਧਾਨ ਨੇ ਕੰਵਲਜੀਤ ਸਿੰਘ ਸਹੋਤਾ, ਉਹਨਾਂ ਵੱਲੋਂ ਦਿੱਤਾ ਗਿਆ। ਇਹਨਾਂ ਦੇ ਮੇਨ ਤੇ ਮੰਗ ਆਹੀ ਹੈ ਵੀ ਜਿਹੜੇ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਹੈ, ਜਿਹੜਾ ਕਿ ਇਹਨਾਂ ਲਈ ਕੀਤਾ ਜਾਏ, ਫੋਰ ਜਿਹੜਾ ਸਾਡਾ ਵਾਲਮੀਕੀ ਤੇ ਮਜ਼੍ਹਬੀ ਭਾਈਚਾਰਾ ਉਹਨਾਂ ਲਈ ਕੀਤਾ ਜਾਏ। ਤੇ ਇਹ ਆਪਣਾ ਅਹ, ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਨੂੰ ਸੰਬੋਧਨ ਹੈ।
ਭਾਈ ਦੈਨਿਕ ਸਵੇਰਾ ਦੀ ਆਈਡੀ ਥੱਲੇ ਰੱਖੋ ਯਾਰ।
ਅਸੀਂ ਹੁਣੇ ਇਹਨਾਂ ਨੂੰ ਪ੍ਰੋਪਰ ਚੈਨਲ ਰਾਹੀਂ ਸੀਐਮ ਆਫਿਸ ਤੱਕ ਭੇਜ ਦਾਂਗੇ।
ਸਰ, ਇਸ ਤੋਂ ਪਹਿਲੇ ਵੀ ਇਹਨਾਂ ਵੱਲੋਂ ਕਾਫੀ ਦਿੱਤੇ ਗਏ, ਪਰ ਅਜੇ ਤੱਕ ਕੋਈ ਆਸ਼ਵਾਸਨ ਨਹੀਂ।
ਅਹ ਜੀ, ਇਹਨਾਂ ਵੱਲੋਂ ਦੱਸੀ ਗਈ ਗੱਲ ਆਪਾਂ ਆ ਵੀ ਉੱਪਰ ਧਿਆਨ ਰੱਖ ਦਾਂਗੇ ਕਿ ਇਹਨਾਂ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹਨਾਂ ਦੀ ਵੀ ਨਾਲ ਰੈਫਰੈਂਸ ਲੈ ਕੇ ਆਪਾਂ ਭੇਜ ਦਾਂਗੇ।
ਠੀਕ।